ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸ਼ੁਭ ਚਿੰਤਕ Master Varinder soni Bhikhi. ਸੋ ਸਭ ਤੋਂ ਪਹਿਲਾਂ ਤਾਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਮੇਰੇ ਵੱਲੋਂ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਸੋ ਆਓ ਸਾਥੀਓ, ਆਪਾਂ ਮਨਾਈਏ ਇਸ ਵਾਰ ਧੀਆਂ ਦੀ ਲੋਹੜੀ, ਕਿਉਂ ਅਕਸਰ ਅਸੀਂ ਹਮੇਸ਼ਾ ਹੀ ਲੋਹੜੀ ਦਾ ਤਿਉਹਾਰ ਆ ਉਹ ਮੁੰਡੇ ਦੇ ਜੰਮਣ ਦੀ ਖੁਸ਼ੀ 'ਚ ਹੀ ਮਨਾਉਂਦੇ ਹਾਂ। ਕਈ ਸਦੀਆਂ ਟੱਪ ਗਈਆਂ, ਅਸੀਂ ਮੁੰਡਿਆਂ ਦੀ ਲੋਹੜੀ ਮਨਾਉਂਦੇ ਆਏ ਹਾਂ। ਸੋ ਸਾਥੀਓ, ਇਸ ਵਾਰ ਆਪਾਂ ਧੀਆਂ ਦੀ ਲੋਹੜੀ ਦੀ ਪਿਰਤ ਪਾਈਏ, ਕਿਉਂਕਿ ਧੀਆਂ ਅਤੇ ਮੁੰਡਿਆਂ 'ਚ ਕੋਈ ਫਰਕ ਨਹੀਂ ਹੈਗਾ, ਉਹ ਵੀ ਸਮਾਜ ਦਾ ਅੰਗ ਨੇ, ਧੀਆਂ ਵੀ ਸਾਡੇ ਹੀ ਪਰਿਵਾਰ ਦਾ ਹਿੱਸਾ ਨੇ, ਫਿਰ ਵਿਤਕਰਾ ਕਿਉਂ? ਸੋ ਇਸ ਵਿਤਕਰੇ ਨੂੰ ਖਤਮ ਕਰਨ ਦੇ ਲਈ ਮੈਂ ਤੁਹਾਨੂੰ ਬੇਨਤੀ ਕਰੂੰਗਾ ਵੀ ਹਰ ਵਾਰ ਆਪਾਂ ਮੁੰਡਿਆਂ ਦੇ ਨਾਲ ਨਾਲ ਧੀਆਂ ਦੀ ਲੋਹੜੀ ਵੀ ਮਨਾਇਆ ਕਰੀਏ। ਸੋ ਇੱਕ ਛੋਟੀ ਜਿਹੀ ਕਵਿਤਾ ਲਿਖਣ ਦੀ ਕੋਸ਼ਿਸ਼ ਕੀਤੀ ਆ, ਉਸਨੂੰ ਮੈਂ ਤੁਹਾਨੂੰ ਅਰਪਣ ਕਰ ਰਿਹਾ। ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਿਓ। ਕਹਿੰਦਾ, ਆਓ ਰਲ ਮਨਾਈਏ ਇਸ ਵਾਰ ਨਹੀਂ ਹਰ ਵਾਰ ਧੀਆਂ ਦੀ ਲੋਹੜੀ। ਸੋ ਆਪਾਂ ਹਰ ਵਾਰ ਧੀਆਂ ਦੀ ਲੋਹੜੀ ਮਨਾਇਆ ਕਰੀਏ, ਇਸ ਵਾਰ ਹੀ ਨਹੀਂ ਹਰ ਵਾਰ। ਮੁੰਡੇ ਕੁੜੀਆਂ ਸਭ ਇੱਕ ਸਮਾਨ, ਮੁੰਡੇ ਕੁੜੀਆਂ ਸਭ ਇੱਕ ਸਮਾਨ, ਧੀਆਂ ਨੂੰ ਵੀ ਦਈਏ ਪੂਰਾ ਮਾਣ, ਧੀਆਂ ਨੂੰ ਵੀ ਦਈਏ ਪੂਰਾ ਮਾਣ। ਆਓ ਮਨਾਈਏ ਧੀਆਂ ਦੀ ਵੀ ਲੋਹੜੀ ਹਰ ਵਾਰ। ਮੁੰਡੇ ਜੰਮੇ ਹੀ ਕਿਉਂ ਵੰਡੇ ਲੋਹੜੀ, ਮੁੰਡੇ ਜੰਮੇ ਹੀ ਕਿਉਂ ਵੰਡੇ ਲੋਹੜੀ, ਧੀਆਂ ਦੀ ਵੀ ਵੰਡੋ ਲੋਹੜੀ। ਮੁੰਡੇ ਕੁੜੀਆਂ ਇੱਕ ਸਮਾਨ, ਧੀਆਂ ਨੂੰ ਵੀ ਦਈਏ ਪੂਰਾ ਮਾਣ। ਆਓ ਰਲ ਮਿਲ ਮਨਾਈਏ ਧੀਆਂ ਦੀ ਵੀ ਲੋਹੜੀ, ਆਓ ਰਲ ਮਿਲ ਮਨਾਈਏ ਆਪਾਂ ਧੀਆਂ ਦੀ ਵੀ ਲੋਹੜੀ। ਬਦਲ ਗਿਆ ਜੱਗ ਜਹਾਨ, ਤੁਸੀਂ ਵੀ ਬਦਲੋ ਆਪਣਾ ਮਨ। ਬਦਲ ਗਿਆ ਜੱਗ ਜਹਾਨ, ਤੁਸੀਂ ਬਦਲੋ ਆਪਣਾ ਮਨ। ਧੀਆਂ ਨੂੰ ਵੀ ਦਿਓ ਬਰਾਬਰ ਦਾ ਸਨਮਾਨ, ਧੀਆਂ ਨੂੰ ਵੀ ਦਿਓ ਬਰਾਬਰ ਦਾ ਸਨਮਾਨ। ਮੁੰਡੇ ਕੁੜੀਆਂ ਇੱਕ ਸਮਾਨ, ਧੀਆਂ ਨੂੰ ਵੀ ਦਈਏ ਪੂਰਾ ਮਾਣ। ਆਓ ਰਲ ਮਿਲ ਧੀਆਂ ਦੀ ਵੀ ਮਨਾਈਏ ਲੋਹੜੀ। ਸੋ ਸਾਥੀਓ, ਜ਼ਮਾਨਾ ਬਹੁਤ ਬਦਲ ਗਿਆ, ਅੱਜ ਕੱਲ੍ਹ ਨਾ ਮੁੰਡਿਆਂ ਜਾਂ ਧੀਆਂ 'ਚ ਅਸੀਂ ਫਰਕ ਨਹੀਂ ਰੱਖਦੇ। ਸੋ ਫਿਰ ਧੀਆਂ ਦੀ ਲੋਹੜੀ ਵੇਲੇ ਕਿਉਂ? ਜਦੋਂ ਅਸੀਂ ਸਾਡਾ ਮੁੰਡਾ ਵਿਆਹ ਜਾਂਦਾ ਤਾਂ ਅਸੀਂ ਲੋਹੜੀ ਮਨਾਉਂਦੇ ਹਾਂ ਵੀ ਸਾਡੇ ਨੂੰਹ ਨਵੀਂ ਆਈ ਆ, ਤਾਂ ਉਹ ਵੀ ਕਿਸੇ ਦੀ ਧੀ ਆ, ਸਾਡੀ ਮਾਂ ਵੀ ਕਿਸੇ ਦੀ ਧੀ ਆ, ਸਾਡੀ ਦਾਦੀ ਵੀ ਕਿਸੇ ਦੀ ਧੀ ਆ। ਜੇ ਸਾਡੀ ਮਾਂ ਆਈ ਤਾਂ ਅਸੀਂ ਆਏ, ਹੈ ਨਾ। ਸੋ ਆਪਾਂ ਨਵੀਂ ਪਿਰਤ ਪਾਈਏ, ਹਰ ਵਾਰ ਮੁੰਡਿਆਂ ਵਾਂਗੂ ਧੀਆਂ ਦੀ ਵੀ ਲੋਹੜੀ ਮਨਾਈਏ, ਧੀਆਂ ਦੀ ਵੀ ਖੁਸ਼ੀਆਂ ਮਨਾਈਏ, ਧੀਆਂ ਦੀ ਵੀ ਰਿਉੜੀਆਂ ਵੰਡੀਏ, ਗੁੜ ਵੰਡੀਏ ਅਤੇ ਧੀਆਂ ਦੇ ਵੀ ਨਿੰਮ ਬੰਨੀਏ। ਸੋ ਮੇਰੀ ਤਾਂ ਇਹੀ ਅਪੀਲ ਆ ਸਮਾਜ ਨੂੰ ਵੀ ਧੀਆਂ ਅਤੇ ਮੁੰਡਿਆਂ 'ਚ ਕੋਈ ਫਰਕ ਨਹੀਂ ਰੱਖਣਾ ਚਾਹੀਦਾ। ਧੀਆਂ ਵੀ ਮਾਪੇ ਦਾ ਮਾਣ ਵਧਾਉਂਦੀਆਂ ਨੇ, ਧੀਆਂ ਵੀ ਮਾਂ ਪਿਓ ਦਾ ਸਨਮਾਨ ਵਧਾਉਂਦੀਆਂ, ਧੀਆਂ ਵੀ ਜੱਗ 'ਚ ਹਿੱਸਾ ਲੈ ਕੇ ਆਉਂਦੀਆਂ ਨੇ। ਜਿੱਦਾਂ ਅਸੀਂ ਮੁੰਡਿਆਂ ਨੂੰ ਬਰਾਬਰ ਰੱਖਦੇ, ਸਾਨੂੰ ਧੀਆਂ ਨੂੰ ਵੀ ਬਰਾਬਰ ਰੱਖਣਾ ਚਾਹੀਦਾ ਗਾ। ਹਰ ਵਾਰ ਅਸੀਂ ਲੋਹੜੀ ਮੁੰਡਿਆਂ ਦੀ ਹੀ ਕਿਉਂ ਮਨਾਉਂਦੇ ਹਾਂ?
ਸੋ ਇਸ ਵਾਰ ਆਪਾਂ ਧੀਆਂ ਦੀ ਲੋਹੜੀ ਨਹੀਂ, ਹਰ ਵਾਰ ਧੀਆਂ ਦੀ ਲੋਹੜੀ ਮਨਾਇਆ ਕਰੀਏ। ਜਿਨ੍ਹਾਂ ਦੇ ਘਰ ਧੀਆਂ ਜੰਮੀਆਂ ਨੇ, ਉਹਨਾਂ ਨੂੰ ਵੀ ਚਾਹੀਦਾ ਕਿ ਲੋਹੜੀਆਂ ਮਨਾਉਣ, ਖੁਸ਼ੀਆਂ ਮਨਾਉਣ, ਕਿਉਂਕਿ ਉਹ ਵੀ ਸਾਡੇ ਸੰਸਾਰ ਦੇ ਅੰਗ, ਉਹ ਸਾਡੇ ਜੀਅ ਨੇ, ਸਾਡੇ ਸਮਾਜ ਦੇ ਹਿੱਸਾ ਨੇ। ਸੋ ਮੇਰੇ ਵੱਲੋਂ ਦੁਬਾਰਾ ਫਿਰ ਤੁਹਾਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ, ਧੀਆਂ ਵਾਲਿਆਂ ਨੂੰ ਵੀ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਅਤੇ ਪੁੱਤਾਂ ਵਾਲਿਆਂ ਨੂੰ ਵੀ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਸੋ ਕਾਮਨਾ ਕਰਦਾ ਕਿ ਤੁਸੀਂ ਹਰ ਵਾਰ ਧੀਆਂ ਦੀ ਲੋਹੜੀ ਵੀ ਨਾਲ ਮਨਾਇਆ ਕਰੋਗੇ। ਸੋ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਸ਼ੁਭ ਚਿੰਤਕ Master Varinder soni Bhikhi.